ਜੈ ਮਾਤਾ ਦੀ ਦੋਸਤੋ, ਗੁੱਡ ਮਾਰਨਿੰਗ। ਤੇ ਮੈਂ ਅੱਜ ਆਇਆ ਮਾਂ ਦੇ ਦਰਬਾਰ ਤੇ, ਮਾਤਾ ਸ਼੍ਰੀ ਨੈਣਾ ਦੇਵੀ। ਬਹੁਤ ਵਧੀਆ ਮੌਸਮ, ਸਕੂਨ ਮਿਲਦਾ ਇੱਥੇ ਆ ਕੇ ਪੂਰਾ। ਤੇ ਮੇਰੇ ਨਾਲ ਜੁੜੇ ਰਹੋ। ਵੈਸੇ ਤਾਂ ਜੁੜਨਾ ਨਹੀਂ ਕਿਉਂਕਿ ਟਾਈਮ ਬਹੁਤ ਹਲੇ ਅਰਲੀ ਦਾ ਹੈ, ਸਵੇਰ ਦੇ ਚਾਰ ਵਜੇ ਨੇ। ਤੇ ਮੈਂ ਸੋਚਿਆ ਵੀ ਸਾਰਿਆਂ ਨੂੰ ਦਰਸ਼ਨ ਕਰਵਾਵਾਂ ਮਾਤਾ ਸ਼੍ਰੀ ਨੈਣਾ ਦੇਵੀ ਜੀ। ਇਹ ਮਾਂ ਦੇ ਮੰਦਿਰ ਦਾ ਬਾਹਰ ਦਾ ਦ੍ਰਿਸ਼ ਹੈ ਤੇ ਬਾਕੀ ਮੈਂ ਤੁਹਾਨੂੰ ਅੰਦਰ ਜਾ ਕੇ ਵੀਡੀਓ ਪਾਉਣਾ। ਚਲਿਏ ਚਲਿਏ ਫਿਰ। ਤੁਸੀਂ ਲੈਣਾ
ਬਸ
ਹੈਂ?
ਅੰਦਰੋਂ ਲੈ ਕੇ ਆਵਾਂਗੇ ਆਪਾਂ।
ਜੈ ਮਾਤਾ ਦੀ।
ਓ ਮਾਂ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ।
ਲਿਆ।
ਮਾਂ ਦੇ ਦਰਬਾਰ ਦੇ ਦਰਸ਼ਨ। ਸਵੇਰੇ ਚਾਰ ਵਜੇ ਮੋਰਾਂ ਦੀਆਂ ਆਵਾਜ਼ਾਂ ਆ ਰਹੀਆਂ। ਮਾਂ ਦੇ ਦਰਬਾਰ ਤੇ ਮੋਰ ਵੀ ਆਨੰਦ ਮਾਣਦੇ ਨੇ, ਤੋਤੇ ਆਨੰਦ ਮਾਣਦੇ ਨੇ। ਅੰਦਰ ਵੀ ਬੈਠੇ ਆਨੰਦ ਮਾਣ ਰਹੇ ਨੇ।